ਸਭ ਤੋਂ ਪਹਿਲਾਂ ਦਰਬਾਰ ਦੇ ਬਾਰੇ ਸਾਨੂੰ ਜਾਣਕਾਰੀ, ਬਾਬਾ ਜੀ ਦੇ ਦਰਬਾਰ ਦਾ ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦਰਬਾਰ ਦਾ ਨਾਮ ਹੈ ਬਾਬਾ ਮਕਸੂਮ ਸ਼ਾਹ, ਬਾਬਾ ਮਸਤ ਸ਼ਾਹ ਦੀ ਦਰਗਾਹ ਹੈ। 84 ਵਾਲਾ ਮਹੱਲਾ ਹੈ।
ਹਾਂਜੀ।
ਖਜੂਰਾਂ ਵਾਲਾ ਹੈਗਾ ਮਹੱਲਾ, ਪਿੰਡ ਨਡਾਲਾ।
ਹਾਂਜੀ।
ਅਸੀਂ ਇਸ ਦਰਗਾਹ ਨੂੰ ਮਹਾਰਾਜ ਸਰਕਾਰਾਂ ਦੀ ਕਰਕੇ, ਪਾਣੀ ਅੰਦਰ ਜਾਣ ਕਰਕੇ ਅਸੀਂ ਇਸ ਦਰਗਾਹ ਨੂੰ ਉੱਚਾ ਕਰਨਾ ਚਾਹੁੰਦੇ ਹਾਂ। ਨਵੇਂ ਸਿਰੋਂ ਇਹਨੂੰ ਤਿਆਰ ਕਰਨੀ ਹੈ ਤੇ ਪਿੰਡ ਵਾਲਿਆਂ ਦੇ ਸਹਿਯੋਗ ਨਾਲ, ਮਹੱਲੇ ਦੇ ਸਹਿਯੋਗ ਨਾਲ ਅਸੀਂ ਇਹ ਸੇਵਾ ਨੂੰ ਆਰੰਭ ਕਰਨ ਲੱਗੇ ਹਾਂ। ਤੇ ਕਿਰਪਾ ਕਰਕੇ ਜਿਸ ਕਿਸੇ ਨੇ ਵੀ ਸੇਵਾ ਕਰਨੀ ਹੋਵੇ, ਉਹ ਸੇਵਾ ਸਹਿਯੋਗ ਦਿਓ।
ਕਾਹਦੀ ਜਿਹੜੀ ਇੱਥੇ?
ਜਿਸ ਤਰ੍ਹਾਂ ਕਿ ਸੀਮਟ ਦੀ, ਇੱਟਾਂ ਦੀ, ਸਰੀਏ ਦੀ, ਜੋ ਕਿਸੇ ਦੀ ਇੱਛਾ ਹੈ ਉਹ ਆਪਣੀ ਕਰ ਸਕਦੇ ਨੇ ਸੇਵਾ।
ਨਹੀਂ, ਸੇਵਾ ਕਾਹਦੀ ਚੱਲੇਗੀ ਦਰਬਾਰ ਦੇ ਅੰਦਰ, ਜਿੱਦਾਂ ਤੁਸੀਂ ਜਿਹੜਾ ਤੁਸੀਂ ਸੇਵਾ ਕਰਾਉਣ ਜਾ ਰਹੇ ਹੋ ਜਿਹੜੀ?
ਦਰਬਾਰ ਉੱਚਾ ਦਰਬਾਰ ਬਣਾ ਰਹੇ ਹਾਂ।
ਅੱਛਾ ਜੀ।
ਮਤਲਬ ਕਿ ਬਾਬਾ ਮਕਸੂਮ ਸ਼ਾਹ ਜੀ ਦਾ, ਬਾਬਾ ਮਸਤ ਸ਼ਾਹ ਜੀ ਦਾ, ਤੇ ਉੱਚਾ ਕਰ ਰਹੇ ਹਾਂ ਇਹਨਾਂ ਨੂੰ, ਜੋ ਕਿ ਪੂਰੀ ਜਗ੍ਹਾ ਦੇ ਵਿਹੜੇ ਦੇ ਬਰਾਬਰ ਉਹਨਾਂ ਨੂੰ ਉਹ ਤੋਂ ਵੀ ਉੱਚਾ ਸਥਾਨ ਦੇਣਾ ਹੈ।
ਅੱਛਾ, ਪਹਿਲਾਂ ਦਰਬਾਰ ਨੀਵਾਂ ਸੀ ਜਿੱਦਾਂ?
ਪਹਿਲੇ ਦਰਬਾਰ ਨੀਵਾਂ ਸੀ, ਹੁਣ ਉਹਨੂੰ ਉੱਚਾ ਕੀਤਾ ਜਾ ਰਿਹਾ ਹੈ।
ਠੀਕ ਹੈ, ਠੀਕ।
ਕਿਉਂਕਿ ਗਲੀਆਂ ਦਾ ਪਾਣੀ ਉਹਦੇ ਅੰਦਰ ਜਾਂਦਾ ਸੀ ਤੇ ਫਿਰ ਇਸ ਕਰਕੇ ਹੁਣ ਅਸੀਂ ਇਹਨੂੰ ਉੱਚਾ ਕਰ ਰਹੇ ਹਾਂ।
ਤੁਸੀਂ ਦਰਬਾਰ ਦੇ ਸੇਵਾਦਾਰ ਹੋ ਜਿੱਦਾਂ?
ਹਾਂਜੀ, ਬਾਬਾ ਜੀ ਨੇ ਸੇਵਾ ਬਖਸ਼ੀ ਹੈ ਤੇ ਸੇਵਾਦਾਰੀ ਬਣ ਕੇ ਸੇਵਾ ਕਰਾਂਗੇ।
ਮੇਲਾ ਵੀ ਕਹਿੰਦੇ ਹਰ ਸਾਲ ਹੀ ਤੁਸੀਂ ਕਰਾਉਂਦੇ ਬਾਬਾ ਜੀ ਦੇ ਦਰਬਾਰ ਤੇ।
ਹਾਂਜੀ, ਬਾਬਾ ਜੀ ਦਾ ਮੇਲਾ ਵੀ ਜੂਨ ਦੀ 28 29 ਜੂਨ 15 ਹਾੜ ਦਾ ਹੁੰਦਾ ਹੈ। ਉਹ ਵੀ ਅਸੀਂ ਆਪਣੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਧੂਮਧਾਮ ਨਾਲ ਮਨਾਈਏ ਤੇ ਇਹਨਾਂ ਦੇ ਸੇਵਾਦਾਰ ਬਣ ਕੇ ਰਹੀਏ।
ਜਿਹੜੇ ਬਾਹਰ NRI ਵੀਰ ਬੈਠੇ ਨੇ, ਇਸ ਟਾਈਮ ਵੀਡੀਓ ਤੁਹਾਡੀ ਦੇਖ ਰਹੇ, ਉਹਨਾਂ ਨੂੰ ਕਹਿਣਾ ਚਾਹੋਗੇ ਕੁਛ? ਚਲੋ ਪਿੰਡ ਵਾਲਿਆਂ ਨੂੰ ਤੁਸੀਂ ਕਹਿ ਹੀ ਦਿੱਤਾ, ਜਿਹੜੇ ਬਾਹਰ NRI ਵੀਰ ਬੈਠੇ ਨੇ ਜਿਹੜੇ ਦੇਸ਼ਾਂ ਵਿਦੇਸ਼ਾਂ।
ਹਾਂਜੀ, ਉਹਨਾਂ ਨੂੰ ਵੀ ਇਹੀ ਸਾਡੀ ਅਪੀਲ ਹੈ ਕਿ ਬਈ ਤੁਸੀਂ ਸਾਡੀ ਸੇਵਾ ਨੂੰ ਦੇਖੋ ਤੇ ਇਹਦੇ ਤੇ ਸਾਨੂੰ ਯੋਗਦਾਨ ਦਿਓ।